ਦੇਖੋ, ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਪਹਿਲਾਂ ਵੀ ਸੱਦਾ ਆਇਆ, ਪਹਿਲਾਂ ਵੀ ਬਹੁਤ ਵਾਰੀ ਗੱਲਬਾਤ 'ਚ ਬੈਠੇ ਆ, ਕੋਈ ਗੱਲ ਦਾ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮਾਹੌਲ ਧੱਕਾ ਕੀਤਾ, ਤੁਸੀਂ ਉਹ ਧੱਕਾ, ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਉੱਥੇ ਮਸ਼ੀਨਾਂ ਮਸ਼ੂਨਾਂ ਕੱਢੋ, ਉਹ ਜ਼ਮੀਨਾਂ ਖਾਲੀ ਕਰੋ, ਅਸੀਂ ਆਪਣੀਆਂ ਜ਼ਮੀਨਾਂ 'ਚ ਵੜਦੇ ਆ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੁਸੀਂ ਸਰ ਉੱਥੇ ਜਾ ਰਹੇ ਹੋ
ਅਸੀਂ ਉਧਰ ਨੂੰ ਜਾ ਰਹੇ ਹਾਂ। ਇਹ ਕਹਿੰਦੇ ਨੇ ਵੀ ਤੁਹਾਡੇ ਵੱਲ ਇੱਧਰ ਜਿਹੜੀ ਪ੍ਰਸ਼ਾਸਨ ਹੈ ਉਹ ਆ ਰਿਹਾ ਜੀ ਗੱਲ ਕਰਨ ਵਾਸਤੇ, ਤੁਹਾਡੇ ਨਾਲ ਆ ਰਹੇ ਆ, ਪ੍ਰਸ਼ਾਸਨ ਇੱਧਰ ਆ ਰਿਹਾ ਹੈ। ਅਸੀਂ ਕਿਹਾ ਵੀ ਪ੍ਰਸ਼ਾਸਨ ਨੇ ਕੀ ਹੈ, ਸਾਨੂੰ ਪਹਿਲਾਂ ਉੱਥੇ ਵੜਨ ਦਿਓ ਜਾ ਕੇ ਜ਼ਮੀਨ 'ਚ, ਅਸੀਂ ਉੱਥੇ ਦੀ ਰੈਲੀ ਕਰਾਂਗੇ, ਉੱਥੇ ਤੁਸੀਂ ਗੱਲਬਾਤ ਵਾਸਤੇ ਆ ਜਾਓ, ਉੱਥੇ ਆਪਾਂ ਗੱਲ ਕਰਾਂਗੇ।
ਜ਼ਮੀਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ। ਦੇਖੋ, ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਪਹਿਲਾਂ ਵੀ ਸੱਦਾ ਆਇਆ, ਪਹਿਲਾਂ ਵੀ ਬਹੁਤ ਵਾਰੀ ਗੱਲਬਾਤ 'ਚ ਬੈਠੇ ਆ, ਕੋਈ ਗੱਲ ਦਾ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮਾਹੌਲ ਧੱਕਾ ਕੀਤਾ, ਤੁਸੀਂ ਉਹ ਧੱਕਾ, ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਉੱਥੇ ਮਸ਼ੀਨਾਂ ਮਸ਼ੂਨਾਂ ਕੱਢੋ, ਉਹ ਜ਼ਮੀਨਾਂ ਖਾਲੀ ਕਰੋ, ਅਸੀਂ ਆਪਣੀਆਂ ਜ਼ਮੀਨਾਂ 'ਚ ਵੜਦੇ ਆ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੁਸੀਂ ਸਰ ਉੱਥੇ ਜਾ ਰਹੇ ਹੋ
ਅਸੀਂ ਉਧਰ ਨੂੰ ਜਾ ਰਹੇ ਹਾਂ। ਇਹ ਕਹਿੰਦੇ ਨੇ ਵੀ ਤੁਹਾਡੇ ਵੱਲ ਇੱਧਰ ਜਿਹੜੀ ਪ੍ਰਸ਼ਾਸਨ ਹੈ ਉਹ ਆ ਰਿਹਾ ਜੀ ਗੱਲ ਕਰਨ ਵਾਸਤੇ, ਤੁਹਾਡੇ ਨਾਲ ਆ ਰਹੇ ਆ, ਪ੍ਰਸ਼ਾਸਨ ਇੱਧਰ ਆ ਰਿਹਾ ਹੈ। ਅਸੀਂ ਕਿਹਾ ਵੀ ਪ੍ਰਸ਼ਾਸਨ ਨੇ ਕੀ ਹੈ, ਸਾਨੂੰ ਪਹਿਲਾਂ ਉੱਥੇ ਵੜਨ ਦਿਓ ਜਾ ਕੇ ਜ਼ਮੀਨ 'ਚ, ਅਸੀਂ ਉੱਥੇ ਦੀ ਰੈਲੀ ਕਰਾਂਗੇ, ਉੱਥੇ ਤੁਸੀਂ ਗੱਲਬਾਤ ਵਾਸਤੇ ਆ ਜਾਓ, ਉੱਥੇ ਆਪਾਂ ਗੱਲ ਕਰਾਂਗੇ।
ਜ਼ਮੀਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ। ਦੇਖੋ, ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਪਹਿਲਾਂ ਵੀ ਸੱਦਾ ਆਇਆ, ਪਹਿਲਾਂ ਵੀ ਬਹੁਤ ਵਾਰੀ ਗੱਲਬਾਤ 'ਚ ਬੈਠੇ ਆ, ਕੋਈ ਗੱਲ ਦਾ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮਾਹੌਲ ਧੱਕਾ ਕੀਤਾ, ਤੁਸੀਂ ਉਹ ਧੱਕਾ, ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਉੱਥੇ ਮਸ਼ੀਨਾਂ ਮਸ਼ੂਨਾਂ ਕੱਢੋ, ਉਹ ਜ਼ਮੀਨਾਂ ਖਾਲੀ ਕਰੋ, ਅਸੀਂ ਆਪਣੀਆਂ ਜ਼ਮੀਨਾਂ 'ਚ ਵੜਦੇ ਆ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੁਸੀਂ ਸਰ ਉੱਥੇ ਜਾ ਰਹੇ ਹੋ
ਅਸੀਂ ਉਧਰ ਨੂੰ ਜਾ ਰਹੇ ਹਾਂ। ਇਹ ਕਹਿੰਦੇ ਨੇ ਵੀ ਤੁਹਾਡੇ ਵੱਲ ਇੱਧਰ ਜਿਹੜੀ ਪ੍ਰਸ਼ਾਸਨ ਹੈ ਉਹ ਆ ਰਿਹਾ ਜੀ ਗੱਲ ਕਰਨ ਵਾਸਤੇ, ਤੁਹਾਡੇ ਨਾਲ ਆ ਰਹੇ ਆ, ਪ੍ਰਸ਼ਾਸਨ ਇੱਧਰ ਆ ਰਿਹਾ ਹੈ। ਅਸੀਂ ਕਿਹਾ ਵੀ ਪ੍ਰਸ਼ਾਸਨ ਨੇ ਕੀ ਹੈ, ਸਾਨੂੰ ਪਹਿਲਾਂ ਉੱਥੇ ਵੜਨ ਦਿਓ ਜਾ ਕੇ ਜ਼ਮੀਨ 'ਚ, ਅਸੀਂ ਉੱਥੇ ਦੀ ਰੈਲੀ ਕਰਾਂਗੇ, ਉੱਥੇ ਤੁਸੀਂ ਗੱਲਬਾਤ ਵਾਸਤੇ ਆ ਜਾਓ, ਉੱਥੇ ਆਪਾਂ ਗੱਲ ਕਰਾਂਗੇ।
ਜ਼ਮੀਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ। ਦੇਖੋ, ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਪਹਿਲਾਂ ਵੀ ਸੱਦਾ ਆਇਆ, ਪਹਿਲਾਂ ਵੀ ਬਹੁਤ ਵਾਰੀ ਗੱਲਬਾਤ 'ਚ ਬੈਠੇ ਆ, ਕੋਈ ਗੱਲ ਦਾ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮਾਹੌਲ ਧੱਕਾ ਕੀਤਾ, ਤੁਸੀਂ ਉਹ ਧੱਕਾ, ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਉੱਥੇ ਮਸ਼ੀਨਾਂ ਮਸ਼ੂਨਾਂ ਕੱਢੋ, ਉਹ ਜ਼ਮੀਨਾਂ ਖਾਲੀ ਕਰੋ, ਅਸੀਂ ਆਪਣੀਆਂ ਜ਼ਮੀਨਾਂ 'ਚ ਵੜਦੇ ਆ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੁਸੀਂ ਸਰ ਉੱਥੇ ਜਾ ਰਹੇ ਹੋ
ਅਸੀਂ ਉਧਰ ਨੂੰ ਜਾ ਰਹੇ ਹਾਂ। ਇਹ ਕਹਿੰਦੇ ਨੇ ਵੀ ਤੁਹਾਡੇ ਵੱਲ ਇੱਧਰ ਜਿਹੜੀ ਪ੍ਰਸ਼ਾਸਨ ਹੈ ਉਹ ਆ ਰਿਹਾ ਜੀ ਗੱਲ ਕਰਨ ਵਾਸਤੇ, ਤੁਹਾਡੇ ਨਾਲ ਆ ਰਹੇ ਆ, ਪ੍ਰਸ਼ਾਸਨ ਇੱਧਰ ਆ ਰਿਹਾ ਹੈ। ਅਸੀਂ ਕਿਹਾ ਵੀ ਪ੍ਰਸ਼ਾਸਨ ਨੇ ਕੀ ਹੈ, ਸਾਨੂੰ ਪਹਿਲਾਂ ਉੱਥੇ ਵੜਨ ਦਿਓ ਜਾ ਕੇ ਜ਼ਮੀਨ 'ਚ, ਅਸੀਂ ਉੱਥੇ ਦੀ ਰੈਲੀ ਕਰਾਂਗੇ, ਉੱਥੇ ਤੁਸੀਂ ਗੱਲਬਾਤ ਵਾਸਤੇ ਆ ਜਾਓ, ਉੱਥੇ ਆਪਾਂ ਗੱਲ ਕਰਾਂਗੇ।
ਜ਼ਮੀਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ। ਦੇਖੋ, ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਪਹਿਲਾਂ ਵੀ ਸੱਦਾ ਆਇਆ, ਪਹਿਲਾਂ ਵੀ ਬਹੁਤ ਵਾਰੀ ਗੱਲਬਾਤ 'ਚ ਬੈਠੇ ਆ, ਕੋਈ ਗੱਲ ਦਾ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮਾਹੌਲ ਧੱਕਾ ਕੀਤਾ, ਤੁਸੀਂ ਉਹ ਧੱਕਾ, ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਉੱਥੇ ਮਸ਼ੀਨਾਂ ਮਸ਼ੂਨਾਂ ਕੱਢੋ, ਉਹ ਜ਼ਮੀਨਾਂ ਖਾਲੀ ਕਰੋ, ਅਸੀਂ ਆਪਣੀਆਂ ਜ਼ਮੀਨਾਂ 'ਚ ਵੜਦੇ ਆ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੁਸੀਂ ਸਰ ਉੱਥੇ ਜਾ ਰਹੇ ਹੋ
ਅਸੀਂ ਉਧਰ ਨੂੰ ਜਾ ਰਹੇ ਹਾਂ। ਇਹ ਕਹਿੰਦੇ ਨੇ ਵੀ ਤੁਹਾਡੇ ਵੱਲ ਇੱਧਰ ਜਿਹੜੀ ਪ੍ਰਸ਼ਾਸਨ ਹੈ ਉਹ ਆ ਰਿਹਾ ਜੀ ਗੱਲ ਕਰਨ ਵਾਸਤੇ, ਤੁਹਾਡੇ ਨਾਲ ਆ ਰਹੇ ਆ, ਪ੍ਰਸ਼ਾਸਨ ਇੱਧਰ ਆ ਰਿਹਾ ਹੈ। ਅਸੀਂ ਕਿਹਾ ਵੀ ਪ੍ਰਸ਼ਾਸਨ ਨੇ ਕੀ ਹੈ, ਸਾਨੂੰ ਪਹਿਲਾਂ ਉੱਥੇ ਵੜਨ ਦਿਓ ਜਾ ਕੇ ਜ਼ਮੀਨ 'ਚ, ਅਸੀਂ ਉੱਥੇ ਦੀ ਰੈਲੀ ਕਰਾਂਗੇ, ਉੱਥੇ ਤੁਸੀਂ ਗੱਲਬਾਤ ਵਾਸਤੇ ਆ ਜਾਓ, ਉੱਥੇ ਆਪਾਂ ਗੱਲ ਕਰਾਂਗੇ।
ਜ਼ਮੀਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ। ਦੇਖੋ, ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਪਹਿਲਾਂ ਵੀ ਸੱਦਾ ਆਇਆ, ਪਹਿਲਾਂ ਵੀ ਬਹੁਤ ਵਾਰੀ ਗੱਲਬਾਤ 'ਚ ਬੈਠੇ ਆ, ਕੋਈ ਗੱਲ ਦਾ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮਾਹੌਲ ਧੱਕਾ ਕੀਤਾ, ਤੁਸੀਂ ਉਹ ਧੱਕਾ, ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਉੱਥੇ ਮਸ਼ੀਨਾਂ ਮਸ਼ੂਨਾਂ ਕੱਢੋ, ਉਹ ਜ਼ਮੀਨਾਂ ਖਾਲੀ ਕਰੋ, ਅਸੀਂ ਆਪਣੀਆਂ ਜ਼ਮੀਨਾਂ 'ਚ ਵੜਦੇ ਆ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੁਸੀਂ ਸਰ ਉੱਥੇ ਜਾ ਰਹੇ ਹੋ
ਅਸੀਂ ਉਧਰ ਨੂੰ ਜਾ ਰਹੇ ਹਾਂ। ਇਹ ਕਹਿੰਦੇ ਨੇ ਵੀ ਤੁਹਾਡੇ ਵੱਲ ਇੱਧਰ ਜਿਹੜੀ ਪ੍ਰਸ਼ਾਸਨ ਹੈ ਉਹ ਆ ਰਿਹਾ ਜੀ ਗੱਲ ਕਰਨ ਵਾਸਤੇ, ਤੁਹਾਡੇ ਨਾਲ ਆ ਰਹੇ ਆ, ਪ੍ਰਸ਼ਾਸਨ ਇੱਧਰ ਆ ਰਿਹਾ ਹੈ। ਅਸੀਂ ਕਿਹਾ ਵੀ ਪ੍ਰਸ਼ਾਸਨ ਨੇ ਕੀ ਹੈ, ਸਾਨੂੰ ਪਹਿਲਾਂ ਉੱਥੇ ਵੜਨ ਦਿਓ ਜਾ ਕੇ ਜ਼ਮੀਨ 'ਚ, ਅਸੀਂ ਉੱਥੇ ਦੀ ਰੈਲੀ ਕਰਾਂਗੇ, ਉੱਥੇ ਤੁਸੀਂ ਗੱਲਬਾਤ ਵਾਸਤੇ ਆ ਜਾਓ, ਉੱਥੇ ਆਪਾਂ ਗੱਲ ਕਰਾਂਗੇ।
ਜ਼ਮੀਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ।